ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਰਣੀਏ ਦੇ ਵਿੱਚ। ਰਣੀਏ ਪਿੰਡ ਨੂੰ ਜ਼ਿਲ੍ਹਾ ਮੋਗਾ ਲੱਗਦਾ ਵਾ ਮਿੱਤਰੋ, ਤੇ ਇਹ ਪਿੰਡ ਆ ਜਿਹੜਾ ਮੋਗੇ ਜ਼ਿਲ੍ਹੇ ਦਾ ਪਿੰਡ ਆ। ਤੇ ਰਣੀਏ ਪਿੰਡ ਦੇ ਵਿੱਚ ਗਿੱਲ ਡੈਰੀ ਫਾਰਮ ਤੇ ਇਸ ਟਾਈਮ ਮੌਜੂਦ ਆ ਮੈਂ ਬਾਈ ਹੈਪੀ ਦੇ ਕੋਲੇ।
ਯਾਰ ਦਿਖਾ ਦੀ ਬਾਈ।
ਹੈਪੀ ਵੀਰ ਦੇ ਕੋਲੇ ਅੱਜ ਦੋ ਜਾਨਵਰ ਆ, ਇੱਕ ਤਾਂ ਮਿੱਤਰੋ ਮੱਝ ਕਮਾਲ ਦੀ ਆ ਤੇ ਇੱਕ ਵੈੜ ਨਵਾਂ ਹਾਣ, ਉਹ ਵੀ ਕਮਾਲ ਦੀ ਆ। ਦੋਵੇਂ ਜਣ ਸੂਏ ਸਵਾਏ ਤਿਆਰ ਦੁੱਧ ਵਾਲੇ ਹਾਜ਼ਰ ਨਾਜ਼ਰ ਆ। ਦੋਵਾਂ ਜਾਨਵਰਾਂ ਦੇ ਬਾਰੇ ਆਪਾਂ ਪ੍ਰੋਪਰ ਡਿਟੇਲ ਜਾਣਨੀ ਆ। ਆਓ ਮਿਲਦੇ ਆ ਬਾਈ ਹੈਪੀ ਨੂੰ, ਕਰਦੇ ਆ ਗੱਲਬਾਤ। ਲੈ ਵੀ ਹੈਪੀ ਬਾਈ, ਡੰਡਾ ਡੁੰਡਾ ਤੇ ਪਾਸੇ ਰੱਖ ਕੇ ਆ ਜਾ ਕਿਰਾਂ ਦੀ ਮੇਰਾ ਵੀਰ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਵੀਰੇ?
ਸਤਿ ਸ੍ਰੀ ਅਕਾਲ ਬਾਈ। ਵਧੀਆ ਬਾਈ ਵਧੀਆ।
ਸਿਹਤਾਂ, ਘਰ ਪਰਿਵਾਰ ਬਾਈ ਓਕੇ ਆ ਜਮਾਂ?
ਹਾਂ ਹਾਂ ਪੂਰੇ ਕਾਇਮ ਬਾਈ। ਹੂੰ
ਠੀਕ। ਹੈਪੀ ਬਾਈ, ਅੱਜ ਕਿੰਨੇ ਜਾਨਵਰ ਆ ਵੀਰੇ?
ਅੱਜ ਬਾਈ ਦੋ ਆ, ਇੱਕ ਪਹਿਲਣ ਵਹਿੜ ਆ ਤੇ ਆ ਦੂਜਾ ਸੂਆ ਝੋਟੀ ਆ।
ਓਕੇ, ਪਰ ਸ਼ੁਰੂਆਤ ਝੋਟੀ ਤੋਂ ਹੀ ਕਰੀਏ। ਝੋਟੀ ਦੀ ਕੀ ਡਿਟੇਲ ਆ ਹੈਪੀ ਬਾਈ?
ਝੋਟੀ ਬਾਈ ਤੀਜਾ ਦਿਨ ਅੱਜ ਸੂਈ ਨੂੰ ਤੇ ਦਸ ਤੋਂ ਗਿਆਰਾਂ ਕਿਲੋ ਥੱਲੇ ਬੋਲਾ।
ਤੀਜੇ ਦਿਨ ਦੀ ਸੂਈ ਥੱਲੇ ਦਸ ਤੋਂ ਗਿਆਰਾਂ ਕਿਲੋ ਬੋਲਾ ਤਿਆਰ ਆ।
ਹਾਂ ਹੋ ਸਕਦਾ ਬਾਰਾਂ ਹੀ ਹੋਵੇ, ਯਾਨੀ ਦਸ ਕਿਲੋ ਕੰਡਾ ਲਿਆਵੇ ਕਰਕੇ ਲੈ ਜਾਵੇ।
ਠੀਕ ਆ, ਓਕੇ। ਕੱਟੀ ਮਗਰ ਕੇ ਕੱਟਾ?
ਕੱਟੀ ਆ ਵੀਰੇ ਕੱਟੀ,
ਠੀਕ ਆ ਬਾਈ। ਦੂ ਸੂਆ ਕਿੰਨਵਾਂ ਸੂਈ ਆ ਵੀਰੇ?
ਦੂਜਾ ਸੂਆ ਸੂਈ ਆ ਬਾਈ ਇਹ।
ਦੂਜਾ ਸੂਆ ਸੂਈ ਆ।
ਹਾਂ
ਤੇਰੇ ਕਹਿਣ ਮੁਤਾਬਕ ਕਿੰਨਾ ਦੁੱਧ ਦੇ ਜੂਗੀ ਬਾਈ?
ਦੁੱਧ ਬਾਈ ਦੇ ਦੂ ਯਾਰ, ਜਿਹੜੇ ਹਿਸਾਬ ਨਾਲ ਸਟਾਰਟਿੰਗ ਆ ਚੌਦਾਂ ਕਿਲੋ ਆਰਾਮ ਨਾਲ ਦੇ ਦੂਗੀ, ਚੌਦਾਂ ਤੋਂ ਪੰਦਰਾਂ ਕਿਲੋ।
ਦੇ ਜੂਗੀ ਇਹਨਾਂ ਤਾਂ ਹਨਾ ਬਾਈ। ਤੇ ਹੈਪੀ ਬਾਈ, ਰੇਟ ਇਹਦਾ ਦੇਣ ਲੈਣ ਵਾਲਾ?
ਰੇਟ ਇਹਦਾ ਯਾਰ ਬਾਈ ਮੁੱਲ ਤਾਂ ਭਲਾ ਇੱਕ ਦਸ ਕਰ ਲਈਏ, ਇੱਕ ਪੰਜ ਕਰ ਲਈਏ, ਦੇਣ ਵਾਲਾ ਫਿਕਸ ਮੁੱਲ ਹੀ ਪਚਾਨਵੇਂ ਹਜ਼ਾਰ ਦੀ ਦੇਵਾਂਗੇ।
ਠੀਕ ਹੈ, ਕਦੀ ਬਾਰੂ ਤੋਰੀ ਵੀਰੇ ਹੈਪੀ ਬਾਈ। ਲੈ ਵੀ ਮਿੱਤਰੋ, ਪਚਾਨਵੇਂ ਹਜ਼ਾਰ ਰੁਪਈਏ ਦੀ ਬਾਈ ਇਹਦਾ ਦੇਵਾਂਗੇ, ਮੁੱਲ ਨਹੀਂ ਇਹ ਦੇਣੀ ਆ, ਡਾਲੇ ਤੇ ਚੜਾਉਣੀ ਆ ਇਹਨੇ ਦੀ। ਮੰਨ ਲਓ ਕਹਿਣ ਤੋਂ ਭਾਵੇਂ ਆ ਵੀ ਤੁਹਾਡੇ ਘਰੇ ਲਾਉਣ ਵਾਲਾ ਸਿਸਟਮ ਆ, ਇਹਦੇ ਵਿੱਚ ਛੋੜ ਛੱਪਾ ਦੇ ਮਾਣ ਤਾਣ ਹੋਣ ਵਾਲੀ ਗੱਲ ਆ।
ਕੱਟੀ ਫੜੀ ਵੱਡੇ ਖੁੱਲ ਗਈ
ਕੱਟੀ ਮਗਰ ਆ, ਗਿਆਰਾਂ ਕਿਲੋ ਬੋਲੇ ਤੋਂ ਸਟਾਰਟਿੰਗ ਕੀਤੀ ਆ, ਅੱਜ ਤੀਜਾ ਦਿਨ ਸੂਈ ਨੂੰ ਆ।
ਨਹੀਂ, ਕੱਟੀ ਦਾ ਨਾਲ ਕੀ ਲੈਣੀ, ਕੱਟੀ ਦੇ ਝੂਠ ਨਹੀਂ
ਮਗਰ ਜਾਇਆ ਚੰਗਾ ਵਾ, ਇਹਦੇ ਬਰੀਕੀ ਸਾਰੀ ਚੰਗੀ ਆ, ਤੁਸੀਂ ਆਪ ਵੀ ਦੇਖ ਸਕਦੇ ਆ ਮਿੱਤਰੋ। ਆ ਬਾਈ ਕੁੱਤਾ ਚੁੱਪ ਕਰਾਈ ਯਾਰ, ਰੋਕੀ ਪਿਊਸ ਕਰ ਦੂਗਾ।
ਪਤਾ ਚੁੱਪ ਕਰਾਈ।
ਲੈ ਵੀ ਮਿੱਤਰੋ, ਲੇਵੇ ਭਾਂਡੇ ਵੱਲੋਂ ਪੂਰੀ ਖਬਰਦਾਰ ਆ, ਦੇਖ ਸਕਦੇ ਹੋ ਤੁਸੀਂ। ਕਰਮਾਂ ਵਾਲੀ ਦਾ ਜਿਹੜਾ ਲੇਵਾ ਲੂਵਾ ਪੂਰਾ ਖੁੱਲਾ ਡੁੱਲਾ, ਅਡਰ ਦੀ ਕੁਆਲਿਟੀ ਬਿਹਤਰੀਨ ਆ।
ਫੁੱਲ ਵੱਡੀ ਆ ਸਰ, ਛੋਟੀ ਨਹੀਂ ਹੈਗੀ,
ਮੈਂ ਦੀ ਦੁੱਧ ਮੈਂ ਚੌਦਾਂ ਕਿਲੋ ਟੌਰਾਂ ਦੇ ਨਾਲ ਦੇ ਦੇਣਾ, ਕਿਉਂਕਿ ਮੈਂ ਦੱਸਦੀ ਆ ਸਾਰੇ ਪਾਸਿਆਂ ਤੋਂ ਓਕੇ ਆ।
ਜੈਲੀ ਜੁਲੀ ਬਹੁਤ ਆ।
ਲੈ ਵੀ ਮਤਲਬ ਜਾਇਆ ਵੀ ਬਹੁਤ ਚੰਗਾ ਲਿਆ ਵੀਰੇ, ਭਲੀ ਮਾਨਸ ਵੀ ਮੈਂ ਬਹੁਤ ਚੰਗੀ ਆ। ਲੈ ਵੀ ਮਿੱਤਰੋ, ਸਿਰਫ ਪਚਾਨਵੇਂ ਹਜ਼ਾਰ ਦੇ ਵਿੱਚ ਵੇਚਣ ਵਾਲੇ ਭਰਾਵਾਂ ਦੇ ਲਈ ਵੀ ਫੁੱਲ ਕੰਮ ਦੀ ਵੀਡੀਓ ਆ, ਕਿਉਂਕਿ ਮੈਂ ਇਹਦੇ ਵਿੱਚ ਕੁਆਲਿਟੀ ਆ ਜਿਹੜੀ ਉਹ ਅਗਵਾਈ ਭਰਦੀ ਆ।
ਇੱਥੇ ਮੈਂ ਨੇ ਸਾਨੂੰ ਮੂੰਹ ਲਾਊਗੀ, ਮੂਹਰੇ ਬੰਨਦੀ
ਬਾਈ ਉੱਨੀ ਇੱਕੀ ਪਾਸਾ ਲੱਗਦਾ ਜਾਂ ਭਲਾ ਵਾ ਵੀਰੇ?
ਬਾਈ। ਸਾਈਡ ਥੋੜੀ ਉਨੀ ਵੀ ਹੈਗੀ ਆ ਨੂੰ, ਹਾਂ ਦੇਖ ਕੇ ਆਵੇ ਕੋਈ ਵੀਰ ਹੈ।
ਹੈਗੀ ਆ ਹਨਾ, ਹੂੰ ਉੱਨੀ ਵੀ ਆ। ਹੂੰ ਸਹੀ ਆ ਬਾਈ। ਹਾਂ ਵੀ
ਹਾਂ ਸਾਈਡ ਉਨੀ ਵੀ ਹੈਗੀ ਆ, ਦੱਸ ਕੇ ਦੇਣੀ ਆ ਹਨਾ।
ਓਕੇ, ਸਹੀ ਆ ਬਾਈ ਬਿਲਕੁਲ। ਦੇਖ ਸਕਦੇ ਆ ਮਿੱਤਰੋ, ਚਵਾਈ ਚਵਾਈ ਪੂਰੀ ਚੰਗੀ।
ਹਾਂ
ਇਹ ਸੀਗੀ ਇੱਕ ਨੰਬਰ ਤੇ। ਦੋ ਨੰਬਰ ਤੇ ਗਾਂ ਆ ਜਿਹੜੀ ਬਾਈ ਹੈਪੀ ਵੀਰੇ,
ਗਾਂ ਵੀਰੇ ਪਹਿਲਾ ਸੂਆ।
ਪਹਿਲਾ ਸੂਆ।
ਹੂੰ ਬੰਨੀ ਵੱਡਿਆ ਵੱਡਿਆ ਬੰਨੀ।
ਠੀਕ ਆ ਬਾਈ, ਇਹਦਾ ਕਿੰਨੇ ਦਿਨ ਹੋ ਗਏ ਸੂਈ ਨੂੰ ਹੈਪੀ ਬਾਈ?
ਇਹ ਵੀਰੇ ਅੱਜ ਹੀ ਸੂਈ ਆ, ਬਾਲਟੀ ਜੇਰ ਪਈ ਇਹਦੀ, ਆਵੇ ਜੇਰ ਬਾਲਟੀ ਚ ਪਈ ਇੱਥੇ ਪਈ ਆਵੇ, ਦਿਖਾ ਵੀ ਦੇ ਵੀਰੇ।
ਠੀਕ ਆ ਬਾਈ, ਠੀਕ ਆ ਬਾ, ਵਿਖਾਉਣੀ ਨਹੀਂ ਆਪਾਂ, ਓਕੇ ਠੀਕ ਆ।
ਹਾਂ ਹਾਂ
ਤੇ ਬੱਚਾ ਮਗਰ ਕੇ ਵੱਛੀ ਵੀਰੇ?
ਇਹਦੇ ਮਗਰ ਬੱਚਾ ਬਾਈ।
ਇਹਦੇ ਮਗਰ ਬੱਚਾ, ਠੀਕ ਆ ਬਾਈ।
ਹਾਂ
ਹੈਪੀ ਵੀਰੇ, ਦੁੱਧ ਤੇਰੇ ਤਜਰਬੇ ਮੁਤਾਬਕ ਕਿੰਨਾ ਦੇ ਜੂਗੀ?
ਦੁੱਧ ਵੀਰੇ ਜਿਹੜੇ ਹਿਸਾਬ ਨਾਲ ਤਿਆਰੀ ਹੈ, ਪਹਿਲੇ ਸੂਏ ਅਠਾਰਾਂ ਤੋਂ ਉੱਨੀ ਕਿਲੋ ਦੁੱਧ ਦੇ ਦੂਗੀ।
ਦੇ ਜੂਗੀ ਟੌਰਾਂ ਨਾਲ। ਦੰਦੋ ਕਿਵੇਂ ਆ ਵੀਰੇ?
ਦੰਦੋਂ ਵੀਰੇ ਇਹ ਚਾਰ ਦੰਦ ਆ।
ਚਾਰ ਦੰਦ ਆ।
ਹਾਂ,
ਹੈਪੀ ਵੀਰੇ, ਇਹ ਤੋਰੀ ਬਾਈ ਕੱਢੀ ਬਾਹਰ ਨੂੰ, ਇਹ ਕਿੰਨੇ ਦੀ ਦੇ ਦਈਏ ਵੀਰੇ?
ਇਹਦਾ ਮੁੱਲ ਜੇ ਆਪਾਂ ਸੱਤਰ ਕਰ ਲਈਏ ਜਾਂ ਕਰ ਲਈਏ ਪੈਂਹਠ, ਬਾਹਠ ਹਜ਼ਾਰ ਦੀ ਵੱਛੀ ਵੀਰੇ ਦੇਵਾਂਗੇ।
ਬਾਹਠ ਹਜ਼ਾਰ ਦੀ ਦੇ ਦਿਆਂਗੇ ਹੈ।
ਹਾਂ,
ਠੀਕ ਆ ਬਾਈ। ਲੈ ਵੀ ਮਿੱਤਰੋ, ਬਾਹਠ ਹਜ਼ਾਰ ਦੇ ਵਿੱਚ ਇਹ ਪਲੂਣ ਵੱਛੀ ਮਿਲੂਗੀ ਤੁਹਾਨੂੰ ਕਰਮਾਂ ਵਾਲੀ। ਲੇਵਾ ਭਾਂਡਾ ਦੇਖੋ ਤੁਸੀਂ ਕਿਹੜਾ ਦੀ ਪੂਰੀ ਖਬਰਦਾਰ ਆ ਥੱਲੋਂ ਕਰਮਾਂ ਵਾਲੀ। ਕੋਈ ਮੰਨ ਲਓ ਐ ਨਹੀਂ ਗੱਲ ਕਹਿ ਸਕਦੇ ਆਪਾਂ ਇਹਨੂੰ। ਲੇਵਾ ਲੂਵਾ ਤਿਆਰੀ ਤੂਰੀ ਬੜੀ ਜ਼ਬਰਦਸਤ ਆ। ਪਹਿਲੇ ਸੂਏ ਦੇ ਵਿੱਚ ਹੀ ਵੱਡੀਆਂ ਮੱਲਾਂ ਮਾਰਨ ਵਾਲੀ ਵੱਛੀ ਆ। ਜੇ ਚੱਲ ਪਈ ਤਾਂ ਅੱਗੇ ਰੁੱਤ ਆ ਗਈ ਆ, ਵੀਹ ਕਿਲੋ ਦੁੱਧ ਵੀ ਇਹਨੂੰ ਕੁਛ ਨਹੀਂ ਕਹਿਣਾ ਮਿੱਤਰੋ।
ਨਾ ਗਰਮੀ ਮੈਨੇ ਕ੍ਰਾਸ ਪਾਣਾ ਥੋੜਾ ਜਿਹਾ
ਹਾਂ, ਕਿਉਂਕਿ ਜਿਹੜੀ ਚੀਜ਼ ਆ ਇਹ ਤੋਕੜ ਹੋ ਕੇ ਵੀ ਗੱਭਣ ਤੋਕੜ ਕਰਕੇ ਵੀ ਤੁਹਾਡੇ ਸੱਜਣਾ ਜਿੰਨੇ ਪੈਸਿਆਂ ਦੇ ਨੇ ਨੇੜੇ ਵੱਜਣਾ, ਕਿਉਂਕਿ ਵੱਛੀ ਨੂੰ ਥਣ ਦੀ ਕੁਆਲਿਟੀ, ਲੇਵੇ ਦੀ ਕੁਆਲਿਟੀ, ਸਰੀਰ ਦੀ ਕੁਆਲਿਟੀ ਪੂਰੀ ਜ਼ਬਰਦਸਤ ਆ।
ਪਾਸੇ ਜੋ
ਦੇਖ ਸਕਦੇ ਆ ਮਿੱਤਰੋ ਤੁਸੀਂ। ਔਰ ਆ ਵੇਖ ਲਓ ਬਾਈ, ਠੀਕ ਆ।
ਸਰ ਮੈਂ ਧਾਰਾ ਮਾਰ ਕੇ ਦਿਖਾਣਾ ਸਿਰਫ ਇਧਰ ਤੇ
ਸਾਊ, ਹਾਂ, ਸਾਊਪਣ ਵੀ ਚੰਗੀ ਆ ਹਨਾ।
ਬਹਿ ਜਾ, ਇੱਧਰਲੇ ਪਾਸੇ ਬਹਿ ਜਾ, ਮੈਂ ਬਹਿਣਾ।
ਲੈ ਓਕੇ ਆ ਫਿਰ ਤਾਂ, ਬਸ ਠੀਕ ਆ ਵੀਰੇ, ਓਕੇ ਬਾਈ, ਠੀਕ ਆ।
ਜਿਵੇਂ ਅੱਜ ਸੂਈ ਆ, ਦੋ ਦੋ ਢਾਈ ਘੰਟੇ ਹੋਏ ਆ, ਬਹੁਤ ਜ਼ਿਆਦਾ ਠੰਡੀ ਆ।
ਹਾਂ, ਜੈਲੀ ਆ। ਹਾਂ ਹੈਪੀ ਬਾਈ, ਬੱਚਾ ਦੇਗੀ ਇਹ?
ਵੱਛਾ ਵੀਰੇ ਵੱਛਾ।
ਠੀਕ ਆ ਹੈਪੀ ਬਾਈ, ਇਹ ਤਾਂ ਦੋ ਜਾਨਵਰ ਸੀ। ਨੰਬਰ ਆਪਣਾ ਫਿਰ
ਨੰਬਰ ਆਪਣਾ ਵੀਰੇ ਅਠਾਨਵੇਂ ਸੱਤ ਤਿਰਾਸੀ ਜ਼ੀਰੋ ਛਿਆਲੀ ਉਨਾਸੀ, ਅਠਾਨਵੇਂ ਸੱਤ ਤਿਰਾਸੀ ਜ਼ੀਰੋ ਛਿਆਲੀ ਉਨਾਸੀ, ਅਠਾਨਵੇਂ ਸੱਤ ਤਿਰਾਸੀ ਜ਼ੀਰੋ ਛਿਆਲੀ ਉਨਾਸੀ।
ਇੱਕ ਵਾਰੀ ਹੋਰ ਆਉਣ ਦੇ, ਇੱਕ ਵਾਰੀ ਹੋਰ ਆਉਣ ਦੇ ਯਾਰ। ਬਸ ਠੀਕ ਆ, ਹੁਣ ਇਸ ਨੰਬਰ ਤੇ ਕਰਨੀ।
ਇਹ ਇੱਕ ਗੱਲ ਵੀਰੇ ਵੀਡੀਓ 'ਚ ਹੀ ਦੇਖ ਲਵੇ, ਮੈਂ ਨਾ ਕੱਦ ਪੂਰਾ ਵੱਡਾ ਹਨਾ, ਮੁੜ ਕੇ ਫੋਨ ਲਾ ਕੇ ਸਤਾਈ ਜਾਂਦੇ ਲੋਕ ਬਈ।
ਹਾਂ, ਕੋਲੇ ਖੜੀ ਮਾੜਾ ਜਿਹਾ ਕੱਦ ਦਾ ਪੈੜੀਆ ਦੱਸ ਹੀ ਦਿੰਦੇ।
ਹਾਂ, ਕੱਦ ਕੱਦ ਪੂਰਾ ਵੱਡਾ ਵੀਰੇ ਮੇਰਾ, ਫੁੱਟ ਛੇ ਫੁੱਟ ਕੱਦ ਹੋਊਗਾ।
ਤੇਰਾ ਕੱਦ ਕਿੰਨਾ ਵਾ ਬਾਈ?
ਪੂਰੀ ਵੱਡੀ ਝੋਟੀ ਆ, ਛੋਟੀ ਨਹੀਂ, ਉੱਨੀ ਵੀ ਸਾਈਡ ਜ਼ਰੂਰ ਹੈਗੀ ਆ।
ਛੇ ਫੁੱਟ ਕੱਦ ਹੋਊ। ਹੂੰ ਹੂੰ ਬਿਲਕੁਲ ਬਾਈ, ਬਿਲਕੁਲ।
ਤੇ ਭਾਅ ਵੀ ਵੀਰੇ ਤੋਕਣ ਵਾਲੀ ਆ। ਦੁੱਧ ਦੇ ਕੇ ਇਹਨੇ ਸੌਦਾ ਕਰ ਲਵੇ, ਚੌਦਾਂ ਕਿਲੋ ਚੋ ਚੋ ਕੇ ਲੈ ਜਾਵੇ।
ਓਕੇ ਬਾਈ, ਠੀਕ ਆ। ਇਹ ਸੀਗੇ ਦੋ ਜਾਨਵਰ ਬਾਈ ਹੈਪੀ ਦੇ ਕੋਲੇ।
ਹੂੰ।
ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ। ਹੋਰ ਜਾਣਕਾਰੀਆਂ ਲਈ ਵੀਡੀਓ ਸਾਡਾ ਚੈਨਲ ਸਬਸਕ੍ਰਾਈਬ ਕਰਕੇ ਰੱਖਿਓ। ਨਵੇਂ ਨਵੇਂ ਪਸ਼ੂ ਖਰੀਦਣ ਲਈ ਸਾਡੇ ਚੈਨਲ ਨਾਲ ਜੁੜੇ ਰਹੋ। ਧੰਨਵਾਦ।